ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਮਨਪ੍ਰੀਤ ਆਪਣੇ ਸਹੁਰੇ ਪਰਿਵਾਰ ਤੋਂ ਬਹੁਤ ਖੁਸ਼ ਸੀ। ਉਸਦੇ ਦੋ ਬੱਚੇ ਸਨ, ਇੱਕ ਬੇਟਾ ਤੇ ਇੱਕ ਬੇਟੀ। ਉਸਦੇ ਘਰ ਵਾਲਾ ਫੌਜੀ ਸੀ। ਉਹ ਅੱਠ ਮਹੀਨਿਆਂ ਬਾਅਦ ਛੁੱਟੀ ਆਉਂਦਾ ਹੁੰਦਾ ਸੀ। ਉਹ ਆਪਣੇ ਪਰਿਵਾਰ ਨੂੰ ਬਹੁਤ ਪਿਆਰ ਕਰਦਾ ਸੀ। ਉਸਦਾ ਸਹੁਰਾ ਪਰਿਵਾਰ ਵੀ ਮਨਪ੍ਰੀਤ ਤੇ ਬੱਚਿਆਂ ਦਾ ਬਹੁਤ ਕਰਦੇ ਸੀ। ਮਨਪ੍ਰੀਤ ਦਾ ਜੇਠ ਅਲੱਗ ਰਹਿੰਦਾ ਸੀ। ਮਨਪ੍ਰੀਤ ਦਾ ਸਹੁਰਾ ਉਸਦੇ ਨਾਲ ਹੀ ਰਹਿੰਦਾ ਸੀ। ਮਨਪ੍ਰੀਤ ਹੋਰੇ ਤਿੰਨ ਭੈਣ ਭਰਾ ਸੀ, ਦੋ ਭੈਣਾਂ ਤੇ ਇੱਕ ਭਰਾ। ਉਹ ਤਿੰਨੇ ਭੈਣ ਭਰਾ ਵਿਆਹੇ ਹੋਏ ਸੀ। ਸਭ ਤੋਂ ਵੱਡੀ ਮਨਪ੍ਰੀਤ ਸੀ, ਉਸ ਤੋਂ ਛੋਟਾ ਇੱਕ ਭਰਾ, ਉਸ ਤੋਂ ਛੋਟੀ ਉਸਦੀ ਭੈਣ ਹਰਲੀਨ ਸੀ। ਜਦੋਂ ਮਨਪ੍ਰੀਤ ਦਾ ਵਿਆਹ ਹੋਇਆ ਤਾਂ ਉਹ ਚੌਦਾਂ ਸਾਲਾਂ ਦੀ ਸੀ। ਮਨਪ੍ਰੀਤ ਨੂੰ ਉਹ ਬਹੁਤ ਪਿਆਰ ਕਰਦੀ ਸੀ। ਜਦੋਂ ਕਿਸੇ ਚੀਜ਼ ਦੀ ਉਸਨੂੰ ਜ਼ਰੂਰਤ ਹੁੰਦੀ ਤਾਂ ਉਹ ਮਨਪ੍ਰੀਤ ਨੂੰ ਕਹਿ ਦਿੰਦੀ ਤਾਂ ਮਨਪ੍ਰੀਤ ਉਹ ਚੀਜ਼ ਉਸਨੂੰ ਜ਼ਰੂਰ ਲੈ ਕੇ ਦਿੰਦੀ। ਹੌਲੀ-ਹੌਲੀ ਉਸਦੇ ਭਰਾ ਦਾ ਵਿਆਹ ਹੋ ਗਿਆ ਤੇ ਉਸ ਤੋਂ ਬਾਅਦ ਹਰਲੀਨ ਦੇ ਵਿਆਹ ਦੀ ਗੱਲ ਸ਼ੁਰੂ ਹੋ ਗਈ। ਉਸ ਲਈ ਮੁੰਡਾ ਮਨਪ੍ਰੀਤ ਹੋਰਿਆਂ ਦੇਖਿਆ ਸੀ। ਉਹ ਮੁੰਡਾ ਵੀ ਫੌਜ ਵਿੱਚ ਹੀ ਲੱਗਿਆ ਹੋਇਆ ਸੀ। ਮੁੰਡਾ ਸਰਕਾਰੀ ਨੌਕਰੀ ਤੇ ਲੱਗਿਆ ਹੋਇਆ ਸੀ ਤੇ ਮਨਪ੍ਰੀਤ ਦੇ ਘਰ ਦੇ ਉਸਦੇ ਘਰ ਵਾਲੇ ਦੀ ਗੱਲ ਕਦੇ ਨਹੀਂ ਮੋੜਦੇ ਸੀ। ਉਸਦੇ ਮੰਮੀ ਪਾਪਾ ਜਸਦੀਪ ਨੂੰ ਬਹੁਤ ਪਿਆਰ ਕਰਦੇ ਸੀ। ਹਰਲੀਨ ਦਾ ਵਿਆਹ ਹੋ ਗਿਆ। ਮਨਪ੍ਰੀਤ ਨੇ ਉਸਦੇ ਵਿਆਹ ਤੇ ਉਸਦੇ ਸਾਰੇ ਚਾਅ ਪੂਰੇ ਕੀਤੇ ਤੇ ਉਸਦੇ ਘਰ ਵਾਲੇ ਨੇ ਉਸਨੂੰ ਕੁਝ ਵੀ ਨਾ ਕਿਹਾ। ਉਹ ਕਹਿੰਦਾ, ਤੇਰੀ ਭੈਣ ਹੈ ਤੇ ਉਹ ਤੇਰੇ ਲਈ ਬਹੁਤ ਖਾਸ ਹੈ, ਮੈਂ ਕੁਝ ਨਹੀਂ ਕਹਿੰਦਾ, ਜੋ ਮਰਜ਼ੀ ਕਰ। ਹਰਲੀਨ ਵਿਆਹ ਕੇ ਆਪਣੇ ਘਰ ਚਲੀ ਗਈ ਤੇ ਸਾਲ ਬਾਅਦ ਉਹ ਆਪਣੇ ਘਰ ਵਾਲੇ ਦੇ ਨਾਲ ਫੌਜ ਵਿੱਚ ਹੀ ਚਲੀ ਗਈ। ਫਿਰ ਇੱਕ ਦਿਨ ਹਰਲੀਨ ਦਾ ਫੋਨ ਆਇਆ ਤੇ ਉਹ ਫੋਨ ਤੇ ਬਹੁਤ ਰੋ ਰਹੀ ਸੀ। ਮਨਪ੍ਰੀਤ ਬਹੁਤ ਡਰ ਗਈ ਸੀ। ਮਨਪ੍ਰੀਤ ਦੇ ਪੁੱਛਣ ਤੇ ਉਸਨੇ ਦੱਸਿਆ ਕਿ ਹਰਵਿੰਦਰ ਨੇ ਉਸਨੂੰ ਕੁੱਟਿਆ ਤੇ ਉਹ ਸ਼ਰਾਬ ਵੀ ਬਹੁਤ ਪੀਂਦਾ ਹੈ। ਮਨਪ੍ਰੀਤ ਨੇ ਸੋਚਿਆ ਕਿ ਫੌਜੀ ਤਾਂ ਪੀਂਦੇ ਹੀ ਹੁੰਦੇ ਨੇ, ਮੇਰੇ ਘਰ ਵਾਲਾ ਵੀ ਤਾਂ ਪੀਂਦਾ ਹੈ ਤੇ ਉਸਨੇ ਮੈਨੂੰ ਤਾਂ ਕਦੇ ਨਹੀਂ ਕੁੱਟਿਆ। ਤੇ ਮਨਪ੍ਰੀਤ ਨੇ ਹਰਲੀਨ ਨੂੰ ਕਿਹਾ, ਤੂੰ ਆਪਣੇ ਜੀਜਾ ਜੀ ਨਾਲ ਗੱਲ ਕਰ, ਉਹ ਤੇਰੇ ਕੋਲ ਹੀ ਆ। ਫਿਰ ਮਨਪ੍ਰੀਤ ਨੇ ਆਪਣੇ ਪਤੀ ਨੂੰ ਫੋਨ ਕੀਤਾ ਤੇ ਉਸਨੂੰ ਸਾਰੀ ਗੱਲ ਦੱਸੀ। ਉਸਨੇ ਕਿਹਾ, ਮੈਨੂੰ ਤਾਂ ਨਹੀਂ ਪਤਾ ਇਸ ਬਾਰੇ ਕੁਝ ਵੀ ਤੇ ਨਾ ਹੀ ਹਰਲੀਨ ਨੇ ਮੈਨੂੰ ਇਸ ਬਾਰੇ ਕੁਝ ਦੱਸਿਆ। ਤੇ ਉਸਦੇ ਪਤੀ ਨੇ ਇਹ ਵੀ ਦੱਸਿਆ ਕਿ ਹੁਣ ਅਸੀਂ ਦੋਵੇਂ ਇੱਕ ਥਾਂ ਨਹੀਂ ਰਹਿੰਦੇ, ਤਾਂ ਹੀ ਸ਼ਾਇਦ ਉਸਨੇ ਮੈਨੂੰ ਫੋਨ ਨਹੀਂ ਕੀਤਾ। ਜਸਦੀਪ ਨੇ ਮਨਪ੍ਰੀਤ ਨੂੰ ਹੌਸਲਾ ਦਿੱਤਾ ਕਿ ਉਹ ਹਰਵਿੰਦਰ ਨੂੰ ਫੋਨ ਕਰਕੇ ਗੱਲ ਕਰਕੇ ਜ਼ਰੂਰ ਸਮਝਾਏਗਾ। ਮਨਪ੍ਰੀਤ ਨੂੰ ਹੌਸਲਾ ਆਇਆ ਕਿ ਚੱਲ ਮੇਰੀ ਭੈਣ ਕੋਲ ਕੋਈ ਤਾਂ ਹੈ ਉਸਨੂੰ ਹੌਸਲਾ ਦੇਣ ਵਾਲਾ, ਸਮਝਣ ਵਾਲਾ। ਫਿਰ ਪਤਾ ਨਹੀਂ ਕੀ ਗੱਲ ਹੋਈ, ਹਰਵਿੰਦਰ ਦਾ ਮਨਪ੍ਰੀਤ ਕੋਲ ਫੋਨ ਆਇਆ ਤੇ ਉਹ ਕਹਿਣ ਲੱਗਿਆ, ਦੀਦੀ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਹਰਲੀਨ ਤੇ ਹੱਥ ਚੁੱਕਿਆ। ਇਸ ਤੋਂ ਬਾਅਦ ਮੈਂ ਤੁਹਾਨੂੰ ਕਦੀ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗਾ।
ਫਿਰ ਤਿੰਨ ਚਾਰ ਮਹੀਨੇ ਲੰਘ ਗਏ, ਸਭ ਠੀਕ ਰਿਹਾ ਤੇ ਮਨਪ੍ਰੀਤ ਨੂੰ ਵੀ ਲੱਗਿਆ ਕਿ ਹੁਣ ਸਭ ਕੁਝ ਠੀਕ ਹੋ ਗਿਆ ਹੈ। ਫਿਰ ਮਨਪ੍ਰੀਤ ਦਾ ਘਰ ਵਾਲਾ ਛੁੱਟੀ ਆਇਆ ਤੇ ਆ ਕੇ ਉਹ ਮਨਪ੍ਰੀਤ ਨੂੰ ਕਹਿਣ ਲੱਗਿਆ, ਮਨਪ੍ਰੀਤ, ਇਸ ਵਾਰ ਮੈਨੂੰ ਸਿਰਫ ਵੀਹ ਦਿਨ ਦੀ ਹੀ ਛੁੱਟੀ ਮਿਲੀ ਹੈ। ਮਨਪ੍ਰੀਤ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਆ ਗਏ ਇੰਨਾ ਹੀ ਬਹੁਤ ਹੈ। ਫਿਰ ਮਨਪ੍ਰੀਤ ਪੁੱਛਣ ਲੱਗੀ, ਹਰਵਿੰਦਰ ਨੇ ਹਰਲੀਨ ਨੂੰ ਕਿਉਂ ਕੁੱਟਿਆ? ਇਹੋ ਜਿਹੀ ਕੀ ਗੱਲ ਹੋ ਗਈ ਸੀ? ਤਾਂ ਫਿਰ ਜਸਦੀਪ ਨੇ ਮਨਪ੍ਰੀਤ ਨੂੰ ਕਿਹਾ, ਇਹੋ ਜਿਹੀ ਕੋਈ ਗੱਲ ਨਹੀਂ ਸੀ, ਬਸ ਪਤੀ ਪਤਨੀ ਦੇ ਵਿੱਚ ਕਦੇ-ਕਦੇ ਇੱਦਾਂ ਹੋ ਹੀ ਜਾਂਦਾ। ਹਰਲੀਨ ਤਾਂ ਕਮਲੀ ਐ, ਐਵੇਂ ਗੱਲ ਨੂੰ ਵਧਾ ਦਿੱਤਾ। ਮੈਂ ਦੋਨਾਂ ਨੂੰ ਸਮਝਾ ਦਿੱਤਾ ਸੀ, ਹੁਣ ਸਭ ਠੀਕ ਹੈ। ਵੀਹ ਦਿਨਾਂ ਬਾਅਦ ਉਹ ਵਾਪਸ ਚਲਾ ਗਿਆ। ਮਨਪ੍ਰੀਤ ਨੇ ਸੋਚਿਆ ਕਿ ਇਸ ਵਾਰ ਛੁੱਟੀ ਘੱਟ ਮਿਲੀ ਹੋਵੇਗੀ। ਬੱਚੇ ਵੀ ਗੁੱਸੇ ਹੋਣ ਲੱਗੇ ਕਿ ਇਸ ਵਾਰ ਪਾਪਾ ਵਾਪਸ ਜਲਦੀ ਚਲੇ ਗਏ। ਮਨਪ੍ਰੀਤ ਨੇ ਉਹਨਾਂ ਨੂੰ ਸਮਝਾਇਆ ਕਿ ਫੌਜ ਦੀ ਨੌਕਰੀ ਇਸ ਤਰ੍ਹਾਂ ਹੀ ਹੁੰਦੀ ਹੈ ਪੁੱਤ, ਜੇ ਉਹ ਕੰਮ ਕਰਦੇ ਨੇ ਤਾਂ ਹੀ ਅਸੀਂ ਮੌਜਾਂ ਕਰਦੇ ਹਾਂ। ਮਨਪ੍ਰੀਤ ਨੇ ਉਹਨਾਂ ਨੂੰ ਸਮਝਾ ਲਿਆ ਤੇ ਇਸੇ ਤਰ੍ਹਾਂ ਗੱਡੀ ਚੱਲਦੀ ਰਹੀ। ਇਸੇ ਤਰ੍ਹਾਂ ਚਾਰ ਸਾਲ ਬੀਤ ਗਏ। ਮਨਪ੍ਰੀਤ ਦਾ ਪਤੀ ਜਸਦੀਪ ਛੁੱਟੀ ਕੱਟਣ ਆਉਂਦਾ ਤੇ ਛੇਤੀ ਹੀ ਵਾਪਸ ਚਲਾ ਜਾਂਦਾ। ਹਰਲੀਨ ਵੀ ਚਾਰ ਸਾਲਾਂ ਵਿੱਚ ਦੋ ਤਿੰਨ ਚੱਕਰ ਘਰ ਦੇ ਲਾ ਚੁੱਕੀ ਸੀ ਤੇ ਮਨਪ੍ਰੀਤ ਕੋਲ ਵੀ ਆ ਚੁੱਕੀ ਸੀ ਤੇ ਕਹਿੰਦੀ, ਦੀਦੀ, ਜੀਜਾ ਜੀ ਦਾ ਬਹੁਤ ਸਹਾਰਾ ਹੈ, ਉਹ ਕੋਲ ਹੁੰਦੇ ਨੇ ਤਾਂ ਘਰਦਿਆਂ ਦੀ ਵੀ ਯਾਦ ਘੱਟ ਆਉਂਦੀ ਹੈ। ਇੱਦਾਂ ਲੱਗਦਾ ਹੈ ਮੇਰਾ ਪਰਿਵਾਰ ਮੇਰੇ ਕੋਲ ਹੀ ਹੈ। ਮਨਪ੍ਰੀਤ ਬਹੁਤ ਖੁਸ਼ ਸੀ ਕਿ ਮੇਰੀ ਭੈਣ ਇਕੱਲੀ ਨਹੀਂ, ਦੁੱਖ ਸੁੱਖ ਵਿੱਚ ਕੋਈ ਹੈ ਉਸ ਕੋਲ। ਨਹੀਂ ਤਾਂ ਜਦੋਂ ਦਾ ਹਰਵਿੰਦਰ ਨੇ ਉਸਨੂੰ ਕੁੱਟਿਆ ਤਾਂ ਉਸਨੇ ਇਕੱਲੀ ਨੇ ਰੁਲ ਹੀ ਜਾਣਾ ਸੀ, ਕਿਸੇ ਨੇ ਉਸਦਾ ਸੁੱਖ ਨਹੀਂ ਵੰਡਾਉਣਾ ਸੀ। ਚਾਰ ਸਾਲਾਂ ਬਾਅਦ ਹਰਲੀਨ ਦੀ ਨਨਾਣ ਦਾ ਵਿਆਹ ਸੀ। ਉਹ ਇੱਕ ਮਹੀਨੇ ਦੀ ਛੁੱਟੀ ਆਈ ਤੇ ਖੁਸ਼ੀ-ਖੁਸ਼ੀ ਨਾਲ ਵਿਆਹ ਦੇ ਸਾਰੇ ਕਾਰਜ ਨਿਬੜ ਗਏ ਤੇ ਹਰਲੀਨ ਦਾ ਮਨਪ੍ਰੀਤ ਨੂੰ ਫੋਨ ਆਇਆ ਕਿ ਦੀਦੀ, ਇਸ ਹਫ਼ਤੇ ਅਸੀਂ ਵਾਪਸ ਜਾਣਾ ਹੈ ਤੇ ਤੁਸੀਂ ਆ ਕੇ ਸਾਨੂੰ ਮਿਲ ਜਾਓ। ਦੋ ਦਿਨ ਬਾਅਦ ਫੋਨ ਆਇਆ ਕਿ ਹਰਵਿੰਦਰ ਦਾ ਐਕਸੀਡੈਂਟ ਹੋ ਗਿਆ ਹੈ ਤੇ ਉਸਨੂੰ ਹਸਪਤਾਲ ਲੈ ਕੇ ਜਾਂਦੇ ਹੀ ਉਸਦੀ ਰਸਤੇ ਵਿੱਚ ਹੀ ਮੌਤ ਹੋ ਗਈ। ਮਨਪ੍ਰੀਤ ਦੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ। ਉਹ ਭੈਣ ਸੀ ਉਸਦੀ, ਇੱਕੋ ਮਾਂ ਦੀਆਂ ਜਾਈਆਂ ਸੀ। ਉਹ ਮਨਪ੍ਰੀਤ ਦੇ ਬੱਚਿਆਂ ਵਰਗੀ ਸੀ, ਮਨਪ੍ਰੀਤ ਤੋਂ ਛੋਟੀ ਸੀ, ਉਸਦੀ ਤਾਂ ਦੁਨੀਆ ਹੀ ਉੱਜੜ ਗਈ। ਮਨਪ੍ਰੀਤ ਹੋਰੇ ਗਏ, ਸਸਕਾਰ ਵੀ ਹੋ ਗਿਆ ਤੇ ਭੋਗ ਵੀ ਪੈ ਗਿਆ, ਸਭ ਕੁਝ ਨਿਬੜ ਗਿਆ। ਹਰਲੀਨ ਕੋਲ ਕੋਈ ਬੱਚਾ ਨਹੀਂ ਸੀ। ਫਿਰ ਉਸਦੇ ਪਾਪਾ ਜੀ ਨੇ ਉਸਨੂੰ ਕਿਹਾ, ਪੁੱਤ, ਤੂੰ ਮੇਰੇ ਨਾਲ ਆਪਣੇ ਘਰ ਚੱਲ। ਤੂੰ ਇੱਥੇ ਕਿਸ ਦੇ ਸਹਾਰੇ ਜ਼ਿੰਦਗੀ ਕੱਟੇਂਗੀ, ਜ਼ਿੰਦਗੀ ਬਹੁਤ ਲੰਬੀ ਹੈ। ਫਿਰ ਉਸਨੇ ਘਰ ਵਾਪਸ ਆਉਣ ਦਾ ਫੈਸਲਾ ਲੈ ਲਿਆ ਤੇ ਉਹ ਪੇਕੇ ਆ ਗਈ। ਫਿਰ ਉਸਨੂੰ ਉਸਦੇ ਪਤੀ ਦੀ ਨੌਕਰੀ ਮਿਲ ਗਈ ਤੇ ਉਹ ਪਟਿਆਲੇ ਕੁਆਟਰ ਵਿੱਚ ਇਕੱਲੀ ਰਹਿਣ ਲੱਗ ਪਈ। ਇਸ ਵਾਰ ਫਿਰ ਮਨਪ੍ਰੀਤ ਦੇ ਪਤੀ ਛੁੱਟੀ ਆਏ ਤੇ ਵਾਪਸ ਚਲੇ ਗਏ। ਇੱਕ ਦਿਨ ਮਨਪ੍ਰੀਤ ਦਾ ਜੇਠ ਕਿਸੇ ਕੰਮ ਲਈ ਪਟਿਆਲੇ ਗਿਆ ਤਾਂ ਉਸਨੇ ਮਨਪ੍ਰੀਤ ਦੇ ਪਤੀ ਨੂੰ ਉੱਥੇ ਫਿਰਦੇ ਦੇਖਿਆ। ਉਹ ਦੇਖ ਕੇ ਹੈਰਾਨ ਰਹਿ ਗਿਆ ਕਿ ਵੀਰਾ ਤਾਂ ਛੁੱਟੀ ਕੱਟ ਕੇ ਵਾਪਸ ਚਲਾ ਗਿਆ ਸੀ, ਹੁਣ ਇਹ ਇੱਥੇ ਕਿਵੇਂ? ਫਿਰ ਉਸਨੇ ਸੋਚਿਆ ਕਿ ਕੀ ਪਤਾ ਵੀਰਾ ਵਾਪਸ ਆ ਗਿਆ ਹੋਵੇ ਤੇ ਉਹ ਸ਼ਾਮ ਨੂੰ ਜਦੋਂ ਮਨਪ੍ਰੀਤ ਦੇ ਘਰ ਆਇਆ ਤਾਂ ਉਸਨੇ ਆਪਣੇ ਭਰਾ ਬਾਰੇ ਪੁੱਛਣ ਲੱਗਿਆ ਤਾਂ ਮਨਪ੍ਰੀਤ ਨੇ ਉਸਨੂੰ ਕਿਹਾ, ਉਹ ਤਾਂ ਵਾਪਸ ਚਲੇ ਗਏ ਤੇ ਉਹ ਹੈਰਾਨ ਰਹਿ ਗਿਆ। ਉਹ ਕਹਿੰਦਾ, ਅੱਜ ਤਾਂ ਮੈਂ ਜਸਦੀਪ ਨੂੰ ਪਟਿਆਲੇ ਦੇਖਿਆ, ਉਹ ਵਾਪਸ ਨਹੀਂ ਗਿਆ। ਮਨਪ੍ਰੀਤ ਉਸਦੀ ਗੱਲ ਸੁਣ ਕੇ ਹੈਰਾਨ ਸੀ ਤੇ ਉਸਨੂੰ ਰਾਤ ਨੂੰ ਨੀਂਦ ਵੀ ਨਾ ਆਈ। ਉਸਨੇ ਜਦੋਂ ਆਪਣੇ ਘਰ ਵਾਲੇ ਨੂੰ ਫੋਨ ਕਰਕੇ ਪੁੱਛਿਆ ਤਾਂ ਉਸਨੇ ਬੜੀ ਸਫਾਈ ਨਾਲ ਕਹਿ ਦਿੱਤਾ ਕਿ ਮੈਂ ਤਾਂ ਆਪਣੇ ਕੰਮ 'ਤੇ ਹਾਂ। ਮਨਪ੍ਰੀਤ ਨੇ ਉਸਨੂੰ ਨਹੀਂ ਦੱਸਿਆ ਕਿ ਤੇਰੇ ਭਰਾ ਨੇ ਤੈਨੂੰ ਪਟਿਆਲੇ ਦੇਖਿਆ ਹੈ। ਦੂਜੇ ਦਿਨ ਮਨਪ੍ਰੀਤ ਨੇ ਆਪਣੇ ਜੇਠ ਨਾਲ ਗੱਲ ਕੀਤੀ ਕਿ ਪਤਾ ਤਾਂ ਕਰ ਉਹ ਪਟਿਆਲੇ ਕੀ ਕਰਦਾ ਹੈ। ਉਹ ਕਹਿਣ ਲੱਗਿਆ, ਭਾਬੀ, ਹੈਰਾਨ ਤਾਂ ਮੈਂ ਵੀ ਹਾਂ ਕਿ ਵੀਰਾ ਉੱਥੇ ਕੀ ਕਰ ਰਿਹਾ ਸੀ। ਫਿਰ ਮਨਪ੍ਰੀਤ ਨੇ ਉਸਨੂੰ ਕਿਹਾ, ਤੂੰ ਮੈਨੂੰ ਲੈ ਕੇ ਪਟਿਆਲੇ ਚੱਲ, ਜਿੱਥੇ ਤੂੰ ਆਪਣੇ ਵੀਰੇ ਨੂੰ ਵੇਖਿਆ ਸੀ। ਫਿਰ ਉਹ ਤਿਆਰ ਹੋ ਗਿਆ ਤੇ ਉਹ ਦੋਵੇਂ ਪਟਿਆਲੇ ਚਲੇ ਗਏ। ਉਹਨਾਂ ਨੇ ਜਸਦੀਪ ਨੂੰ ਉੱਥੇ ਕਾਫੀ ਟਾਈਮ ਵੇਖਿਆ ਤੇ ਉਹ ਕਿਤੇ ਨਾ ਮਿਲਿਆ। ਫਿਰ ਮਨਪ੍ਰੀਤ ਨੇ ਆਪਣੇ ਜੇਠ ਨੂੰ ਕਿਹਾ, ਚੱਲ ਹੁਣ ਆਪਾਂ ਘਰ ਚੱਲਦੇ ਹਾਂ, ਸ਼ਾਇਦ ਤੈਨੂੰ ਭੁਲੇਖਾ ਪੈ ਗਿਆ ਹੋਵੇ ਜਾਂ ਫਿਰ ਉਹ ਅੱਜ ਇੱਥੇ ਆਇਆ ਹੀ ਨਹੀਂ। ਮਨਪ੍ਰੀਤ ਨੇ ਉਸਨੂੰ ਕਿਹਾ ਕਿ ਇੱਥੇ ਨੇੜੇ ਮੇਰੀ ਭੈਣ ਰਹਿੰਦੀ ਹੈ, ਆਪਾਂ ਉਸਨੂੰ ਮਿਲ ਕੇ ਚੱਲਦੇ ਹਾਂ ਤੇ ਉਹ ਉਸਦੇ ਘਰੇ ਚਲੇ ਗਏ। ਉਸ ਦਿਨ ਸ਼ਨੀਵਾਰ ਸੀ ਤੇ ਹਰਲੀਨ ਵੀ ਉਹਨਾਂ ਨੂੰ ਘਰੇ ਹੀ ਮਿਲ ਗਈ। ਮਨਪ੍ਰੀਤ ਨੇ ਕੁਝ ਨਾ ਦੱਸਿਆ, ਸਿਰਫ ਇੰਨਾ ਹੀ ਕਿਹਾ ਕਿ ਮੇਰੀ ਸਿਹਤ ਠੀਕ ਨਹੀਂ ਸੀ, ਇਸ ਲਈ ਮੈਂ ਬਲਜੀਤ ਨੂੰ ਨਾਲ ਲੈ ਕੇ ਹਸਪਤਾਲ ਦਵਾਈ ਲੈਣ ਆਈ ਸੀ। ਹਰਲੀਨ ਨੇ ਮਨਪ੍ਰੀਤ ਦੀ ਗੱਲ ਦਾ ਸੱਚ ਮੰਨ ਲਿਆ ਤੇ ਉਹ ਕਾਫੀ ਟਾਈਮ ਉੱਥੇ ਬੈਠੇ ਰਹੇ। ਫਿਰ ਬਲਜੀਤ ਕੁਝ ਟਾਈਮ ਬਾਅਦ ਬਾਥਰੂਮ ਗਿਆ ਤਾਂ ਉਸਨੇ ਬਾਥਰੂਮ 'ਚ ਦੇਖਿਆ ਕਿ ਕਿਸੇ ਆਦਮੀ ਦੇ ਕੱਪੜੇ ਟੰਗੇ ਹੋਏ ਦੇਖੇ। ਉਸਨੇ ਬਾਹਰ ਆ ਕੇ ਮਨਪ੍ਰੀਤ ਨੂੰ ਹੌਲੀ ਜਿਹੇ ਦੱਸਿਆ ਕਿ ਭਾਬੀ, ਬਾਥਰੂਮ ਵਿੱਚ ਕਿਸੇ ਆਦਮੀ ਦੇ ਕੱਪੜੇ ਟੰਗੇ ਹੋਏ ਨੇ। ਹਰਲੀਨ ਰਸੋਈ ਵਿੱਚ ਸੀ ਤੇ ਮਨਪ੍ਰੀਤ ਨੇ ਚੁੱਪਚਾਪ ਜਾ ਕੇ ਜਦੋਂ ਬਾਥਰੂਮ ਵਿੱਚ ਕੱਪੜੇ ਟੰਗੇ ਦੇਖੇ ਤਾਂ ਉਹ ਜਸਦੀਪ ਦੇ ਕੱਪੜੇ ਸੀ। ਮਨਪ੍ਰੀਤ ਹੈਰਾਨ ਸੀ, ਜਸਦੀਪ ਇੱਥੇ ਹੈ? ਫਿਰ ਉਹ ਉੱਥੋਂ ਚਲੇ ਗਈ। ਬਲਜੀਤ ਨੇ ਮਨਪ੍ਰੀਤ ਨੂੰ ਪਹਿਲਾਂ ਰਸਤੇ ਵਿੱਚ ਕਿਹਾ, ਭਾਬੀ, ਵੀਰੇ ਤੇ ਤੇਰੀ ਭੈਣ ਦੇ ਵਿੱਚ ਜ਼ਰੂਰ ਕੁਝ ਚੱਲ ਰਿਹਾ ਹੈ। ਵੀਰਾ ਕੁਝ ਦਿਨ ਪਿੰਡ ਤੇ ਬਾਕੀ ਦਿਨ ਇੱਥੇ ਰਹਿੰਦਾ ਹੈ। ਫਿਰ ਬਲਜੀਤ ਨੇ ਉੱਥੇ ਫਿਰਦੇ ਹੋਏ ਆਦਮੀ ਨੂੰ ਪੁੱਛਿਆ ਕਿ ਜਿਹੜੀ ਬਾਰਾਂ ਨੰਬਰ ਕੁਆਟਰ ਵਿੱਚ ਹਰਲੀਨ ਨਾਮ ਦੀ ਔਰਤ ਰਹਿੰਦੀ ਹੈ, ਕੀ ਤੁਸੀਂ ਉਸ ਨੂੰ ਜਾਣਦੇ ਹੋ? ਪੁੱਛਣ 'ਤੇ ਉਸ ਆਦਮੀ ਨੇ ਦੱਸਿਆ ਕਿ ਹਾਂ, ਉਹ ਤੇ ਉਸਦਾ ਪਤੀ ਜਸਦੀਪ ਦੋਵੇਂ ਹੀ ਇੱਥੇ ਰਹਿੰਦੇ ਨੇ, ਉਸਦਾ ਪਤੀ ਫੌਜ ਵਿੱਚ ਹੈ। ਫਿਰ ਉਹਨਾਂ ਦਾ ਸਾਰਾ ਸ਼ੱਕ ਯਕੀਨ ਵਿੱਚ ਬਦਲ ਗਿਆ ਕਿ ਜਸਦੀਪ ਇੱਥੇ ਹੀ ਰਹਿੰਦਾ ਹੈ ਤੇ ਹਰਲੀਨ ਨੇ ਇੱਥੇ ਸਾਰਿਆਂ ਨੂੰ ਦੱਸਿਆ ਹੋਇਆ ਕਿ ਜਸਦੀਪ ਮੇਰਾ ਘਰ ਵਾਲਾ ਹੈ ਤੇ ਉਹ ਪਤੀ ਪਤਨੀ ਦੀ ਤਰ੍ਹਾਂ ਇੱਥੇ ਰਹਿੰਦੇ ਨੇ। ਮਨਪ੍ਰੀਤ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਸੱਚ ਹੈ। ਉਸਦੇ ਹੱਥ ਵਿੱਚ ਕੋਈ ਪੱਕਾ ਸਬੂਤ ਨਹੀਂ ਸੀ ਕਿ ਉਹ ਕਿਸੇ ਨੂੰ ਕੁਝ ਕਹਿ ਸਕੇ। ਉਹ ਸੋਚ ਰਹੀ ਸੀ ਕਿ ਮੇਰੀ ਭੈਣ ਮੇਰੇ ਨਾਲ ਅਜਿਹਾ ਕਰ ਸਕਦੀ ਹੈ। ਮਨਪ੍ਰੀਤ ਉਸਨੂੰ ਬਹੁਤ ਪਿਆਰ ਕਰਦੀ ਸੀ। ਉਹ ਉਸਦੀ ਹਰ ਇੱਕ ਰੀਝ ਪੂਰੀ ਕਰਦੀ ਸੀ, ਜੋ ਉਹ ਕਹਿੰਦੀ ਸੀ ਉਹ ਉਸ ਲਈ ਲੈ ਕੇ ਜਾਂਦੀ ਸੀ। ਫਿਰ ਉਹ ਉਸ ਨਾਲ ਅਜਿਹਾ ਕਿਵੇਂ ਕਰ ਸਕਦੀ ਹੈ? ਫਿਰ ਮਨਪ੍ਰੀਤ ਨੇ ਬਲਜੀਤ ਨੂੰ ਕਿਹਾ, ਕਿ ਕਿਸੇ ਤੋਂ ਉਸਦੇ ਅਫ਼ਸਰ ਦਾ ਨੰਬਰ ਲੈ ਕੇ ਪਤਾ ਕਰ ਕਿ ਜਸਦੀਪ ਉੱਥੇ ਹੈ ਕਿ ਨਹੀਂ ਤੇ ਕਿੰਨੇ ਟਾਈਮ ਦੀ ਛੁੱਟੀ 'ਤੇ ਹੈ। ਫਿਰ ਬਲਜੀਤ ਨੇ ਆਪਣੇ ਕਈ ਦੋਸਤਾਂ ਨੂੰ ਫੋਨ ਕੀਤੇ ਜੋ ਫੌਜ ਵਿੱਚ ਸਨ ਤੇ ਉੱਥੋਂ ਦਾ ਨੰਬਰ ਲਿਆ ਤੇ ਫਿਰ ਪਤਾ ਲੱਗਿਆ ਕਿ ਉਹ ਅਜੇ ਵੀਹ ਦਿਨ ਦੀ ਛੁੱਟੀ 'ਤੇ ਹੋਰ ਹੈ ਤੇ ਉਹ ਅਜੇ ਤੱਕ ਵਾਪਸ ਨਹੀਂ ਆਇਆ। ਉਹ ਪੂਰੇ ਦੋ ਮਹੀਨੇ ਦੀ ਛੁੱਟੀ 'ਤੇ ਸੀ। ਵੀਹ ਦਿਨ ਉਹ ਉਹਨਾਂ ਕੋਲ ਪਿੰਡ ਰਿਹਾ ਤੇ ਇੱਕ ਮਹੀਨਾ ਹਰਲੀਨ ਨਾਲ। ਦੂਜੇ ਦਿਨ ਮਨਪ੍ਰੀਤ ਸਵੇਰੇ ਜਲਦੀ ਹੀ ਘਰੋਂ ਨਿਕਲ ਗਈ ਤੇ ਹਰਲੀਨ ਦੇ ਕੁਆਟਰ ਦੇ ਸਾਹਮਣੇ ਆ ਕੇ ਖੜ੍ਹੀ ਰਹੀ। ਉਹ ਪੂਰਾ ਦਿਨ ਉੱਥੇ ਖੜ੍ਹੀ ਰਹੀ ਤੇ ਸ਼ਾਮ ਨੂੰ ਵਾਪਸ ਆਈ ਤੇ ਮਨਪ੍ਰੀਤ ਉਹਨਾਂ ਦੀ ਗੱਡੀ ਅੱਗੇ ਜਾ ਕੇ ਖੜ੍ਹ ਗਈ। ਉਹਨਾਂ ਦੋਨਾਂ ਦਾ ਮੂੰਹ ਉੱਡ ਗਿਆ ਤੇ ਜਸਦੀਪ ਮਨਪ੍ਰੀਤ ਨੂੰ ਅੰਦਰ ਲੈ ਗਿਆ ਤੇ ਮਨਪ੍ਰੀਤ ਨੂੰ ਬਹੁਤ ਗੁੱਸਾ ਆਇਆ ਤੇ ਉਸਨੇ ਆਪਣੀ ਭੈਣ ਦੇ ਮੂੰਹ 'ਤੇ ਦੋ ਥੱਪੜ ਮਾਰੇ ਤੇ ਉਹ ਕੁਝ ਨਾ ਬੋਲੀ। ਮਨਪ੍ਰੀਤ ਨੇ ਜਸਦੀਪ ਨੂੰ ਪੁੱਛਿਆ ਕਿ ਇਹ ਸਭ ਕਦੋਂ ਤੋਂ ਚੱਲ ਰਿਹਾ? ਉਸਨੇ ਦੱਸਿਆ ਕਿ ਹਰਲੀਨ ਦੇ ਵਿਆਹ ਤੋਂ ਪਹਿਲਾਂ ਦਾ ਤੇ ਉਸਨੇ ਇਹ ਵੀ ਕਬੂਲ ਕੀਤਾ ਕਿ ਉਸਦੇ ਵਿਆਹ ਤੋਂ ਪਹਿਲਾਂ ਹੀ ਉਹ ਉਸਨੂੰ ਪਿਆਰ ਕਰਨ ਲੱਗ ਗਿਆ ਸੀ ਤੇ ਉਹ ਵੀ ਆਪਣੇ ਘਰ ਵਾਲੇ ਤੋਂ ਚੋਰੀ-ਚੋਰੀ ਮੈਨੂੰ ਮਿਲਦੀ ਹੁੰਦੀ ਸੀ ਤੇ ਜਦੋਂ ਤੱਕ ਉਸਨੂੰ ਸਾਡੇ ਬਾਰੇ ਪਤਾ ਨਹੀਂ ਸੀ ਤਾਂ ਉਹ ਹਰਲੀਨ ਨਾਲ ਠੀਕ-ਠਾਕ ਰਹਿੰਦਾ ਸੀ ਤੇ ਜਦੋਂ ਉਸਨੂੰ ਪਤਾ ਲੱਗ ਗਿਆ ਤਾਂ ਉਸਨੇ ਹਰਲੀਨ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਹਰਲੀਨ ਨੇ ਦੱਸਿਆ ਕਿ ਮੈਂ ਤੇ ਹਰਵਿੰਦਰ ਤਲਾਕ ਲੈਣ ਵਾਲੇ ਸੀ, ਫਿਰ ਅਚਾਨਕ ਉਸਦਾ ਐਕਸੀਡੈਂਟ ਹੋ ਗਿਆ ਤੇ ਮੌਤ ਹੋ ਗਈ। ਫਿਰ ਮਨਪ੍ਰੀਤ ਨੇ ਜਸਦੀਪ ਨੂੰ ਕਿਹਾ ਕਿ ਮੈਂ ਤੇਰੇ ਘਰ ਵਾਲੀ ਹਾਂ, ਤੇਰੇ ਬੱਚਿਆਂ ਦੀ ਮਾਂ, ਤੂੰ ਮੇਰੇ ਨਾਲ ਇੱਦਾਂ ਕਿਵੇਂ ਕਰ ਸਕਦਾ? ਉਸਨੇ ਮਨਪ੍ਰੀਤ ਨੂੰ ਕਿਹਾ ਕਿ ਤੂੰ ਮੇਰੇ ਬੱਚਿਆਂ ਦੀ ਸਿਰਫ ਮਾਂ ਹੈ, ਮੇਰੀ ਘਰਵਾਲੀ ਨਹੀਂ। ਮੈਂ ਤੇਰੇ ਤੋਂ ਤਲਾਕ ਲੈ ਲਿਆ ਏ ਤੇ ਮੈਂ ਹਰਲੀਨ ਨਾਲ ਛੇ ਮਹੀਨੇ ਪਹਿਲਾਂ ਕੋਰਟ ਮੈਰਿਜ ਕਰਵਾ ਲਈ ਏ। ਮਨਪ੍ਰੀਤ ਹੈਰਾਨ ਸੀ। ਫਿਰ ਉਸਨੇ ਮਨਪ੍ਰੀਤ ਨੂੰ ਤਲਾਕ ਦੇ ਪੇਪਰ ਦਿਖਾਏ। ਇਹ ਉਹ ਪੇਪਰ ਸੀ ਜੋ ਉਸਨੇ ਬੀਮੇ ਦੇ ਪੇਪਰ ਕਹਿ ਕੇ ਅੱਠ ਮਹੀਨੇ ਪਹਿਲਾਂ ਮਨਪ੍ਰੀਤ ਤੋਂ ਦਸਤਖਤ ਕਰਵਾਏ ਸੀ। ਮਨਪ੍ਰੀਤ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕਿਸ ਨੂੰ ਕਹਾਂ ਤੇ ਕਿਸ ਕੋਲ ਜਾ ਕੇ ਆਪਣਾ ਦਰਦ ਫਰੋਲਾਂ, ਕਿਹੜੀ ਉਹ ਜਗ੍ਹਾ ਹੈ ਜਿੱਥੇ ਜਾ ਕੇ ਮੇਰੇ ਦੁੱਖਾਂ ਦਾ ਨਿਬੇੜਾ ਹੋ ਸਕਦਾ ਹੈ। ਫਿਰ ਉਹ ਕੁਝ ਨਾ ਬੋਲੀ ਤੇ ਵਾਪਸ ਆਉਣ ਲੱਗੀ ਤਾਂ ਜਸਦੀਪ ਬੋਲਿਆ, ਚੱਲ ਮੈਂ ਤੈਨੂੰ ਬੱਸ ਸਟੈਂਡ ਤੱਕ ਛੱਡ ਆਉਣਾ। ਮਨਪ੍ਰੀਤ ਦਾ ਜੀਅ ਕਰਦਾ ਸੀ ਕਿ ਜਸਦੀਪ ਦੀ ਜਾਨ ਲੈ ਲਵਾਂ। ਫਿਰ ਮਨਪ੍ਰੀਤ ਨੇ ਆਪਣੀ ਭੈਣ ਵੱਲ ਵੇਖਿਆ ਜੋ ਹਾਰ ਸ਼ਿੰਗਾਰ ਨਾਲ ਤਿਆਰ ਹੋਈ ਖੜ੍ਹੀ ਸੀ ਤੇ ਆਪਣੇ ਬੱਚਿਆਂ ਬਾਰੇ ਸੋਚ ਮਨਪ੍ਰੀਤ ਚੁੱਪਚਾਪ ਆਪਣੀ ਦੁਨੀਆ ਕਿਸੇ ਹੋਰ ਦੇ ਹਵਾਲੇ ਕਰਕੇ ਖਾਲੀ ਹੱਥ ਘਰੇ ਆ ਗਈ ਸੀ। ਬੱਚੇ ਉਸਦਾ ਇੰਤਜ਼ਾਰ ਕਰ ਰਹੇ ਸੀ ਕਿਉਂਕਿ ਕਾਫੀ ਰਾਤ ਹੋ ਗਈ ਸੀ। ਉਸਦੇ ਸਹੁਰਾ ਜੀ ਬੋਲੇ, ਭਾਈ ਕਾਫੀ ਲੇਟ ਹੋ ਗਈ, ਚੱਲ ਕੋਈ ਨਾ, ਹਸਪਤਾਲ ਵਿੱਚ ਭੀੜ ਹੁੰਦੀ ਹੈ, ਹੁਣ ਤੂੰ ਭਾਈ ਰੋਟੀ ਪਾਣੀ ਬਣਾ ਕੇ ਦੇ ਬੱਚਿਆਂ ਨੂੰ। ਮਨਪ੍ਰੀਤ ਦਾ ਦਿਲ ਕਰੇ ਕਿ ਸਾਰਾ ਕੁਝ ਬਾਪੂ ਜੀ ਨੂੰ ਦੱਸ ਦਵਾਂ ਤੇ ਉੱਚੀ ਉੱਚੀ ਰੋਵਾਂ ਤੇ ਕਹਾਂ, ਮੇਰਾ ਘਰ ਤਾਂ ਮੇਰੀ ਭੈਣ ਨੇ ਹੀ ਉਜਾੜ ਦਿੱਤਾ। ਫਿਰ ਉਸਨੇ ਸੋਚਿਆ ਕਿ ਕਿਸ ਮੂੰਹ ਨਾਲ ਕਹਾਂ, ਉਹ ਤਾਂ ਮੇਰੀ ਭੈਣ ਹੈ। ਫਿਰ ਮਨਪ੍ਰੀਤ ਨੇ ਰੋਟੀ ਬਣਾਈ, ਬੱਚਿਆਂ ਨੂੰ ਤੇ ਬਾਪੂ ਜੀ ਨੂੰ ਫੜਾਈ ਤੇ ਫਿਰ ਕੰਮ ਨਿਬੇੜ ਕੇ ਬਲਜੀਤ ਨੂੰ ਫੋਨ ਕਰਕੇ ਸੱਦਿਆ ਤੇ ਸਾਰਾ ਕੁਝ ਉਸ ਨੂੰ ਦੱਸ ਦਿੱਤਾ। ਉਹ ਕਹਿਣ ਲੱਗਿਆ, ਭਾਬੀ ਤੂੰ ਬਾਪੂ ਜੀ ਨੂੰ ਦੱਸਿਆ? ਮਨਪ੍ਰੀਤ ਨੇ ਕਿਹਾ, ਮੈਂ ਕਿਸ ਮੂੰਹ ਨਾਲ ਕਹਾਂ ਕਿ ਉਸਨੇ ਮੈਨੂੰ ਤਲਾਕ ਦੇ ਕੇ ਮੇਰੀ ਭੈਣ ਨਾਲ ਵਿਆਹ ਕਰਵਾ ਲਿਆ। ਬਲਜੀਤ ਕਹਿੰਦਾ, ਮੈਂ ਕਰਦਾ ਬਾਪੂ ਜੀ ਨਾਲ ਗੱਲ। ਉਸਨੇ ਸਾਰੀ ਗੱਲ ਬਾਪੂ ਜੀ ਨੂੰ ਦੱਸ ਦਿੱਤੀ। ਬਾਪੂ ਜੀ ਭੁੱਬਾਂ ਮਾਰ ਉੱਚੀ ਉੱਚੀ ਰੋਣ ਲੱਗੇ, ਜਸਦੀਪ ਨੂੰ ਬੁਰਾ ਭਲਾ ਬੋਲਣ ਲੱਗੇ ਤੇ ਮਨਪ੍ਰੀਤ ਅੱਗੇ ਹੱਥ ਜੋੜ ਕੇ ਮਾਫ਼ੀ ਮੰਗਣ ਲੱਗੇ ਕਿ ਭਾਈ ਸ਼ਾਇਦ ਮੈਂ ਹੀ ਤੇਰਾ ਗੁਨਾਹਗਾਰ ਹਾਂ ਜੋ ਮੇਰੇ ਘਰ ਅਜਿਹੀ ਔਲਾਦ ਨੇ ਜਨਮ ਲਿਆ। ਫਿਰ ਬਾਪੂ ਜੀ ਨੇ ਕਿਹਾ, ਭਾਈ ਅਸੀਂ ਸਾਰੇ ਤੇਰੇ ਨਾਲ ਹਾਂ, ਤੂੰ ਜੋ ਵੀ ਫੈਸਲਾ ਲਵੇਂਗੀ ਅਸੀਂ ਉਸ ਦਾ ਸਾਥ ਨਹੀਂ ਦੇਣਾ। ਉਹ ਤਾਂ ਭਾਈ ਫੌਜ ਵਿੱਚ ਰਹਿੰਦਾ ਸੀ, ਮੇਰੀ ਸੇਵਾ ਤਾਂ ਧੀ ਬਣ ਕੇ ਤੂੰ ਹੀ ਕੀਤੀ। ਦੂਜੇ ਦਿਨ ਮਨਪ੍ਰੀਤ ਨੇ ਆਪਣੇ ਘਰੇ ਫੋਨ ਕਰਕੇ ਆਪਣੇ ਮੰਮੀ ਪਾਪਾ ਨੂੰ ਬੁਲਾ ਲਿਆ। ਉਸ ਦਿਨ ਬਲਜੀਤ ਵੀ ਘਰ ਰਿਹਾ ਤੇ ਮਨਪ੍ਰੀਤ ਦੇ ਮੰਮੀ ਪਾਪਾ ਵੀ ਇਹ ਸਾਰੀਆਂ ਗੱਲਾਂ ਸੁਣ ਕੇ ਬਹੁਤ ਰੋਏ ਕਿ ਸਾਡੀ ਛੋਟੀ ਕੁੜੀ ਨੇ ਵੱਡੀ ਕੁੜੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਫਿਰ ਮਨਪ੍ਰੀਤ ਨੇ ਫੈਸਲਾ ਕੀਤਾ ਕਿ ਜਸਦੀਪ ਦੀ ਅੱਧੀ ਤਨਖਾਹ ਮੈਨੂੰ ਚਾਹੀਦੀ ਹੈ ਤੇ ਜੇ ਉਹਨੇ ਪਿੰਡ ਆਉਣਾ ਤਾਂ ਮੈਂ ਇੱਥੇ ਨਹੀਂ ਰਹਿਣਾ ਚਾਹੁੰਦੀ। ਉਸਦਾ ਸਹੁਰਾ ਕਹਿਣ ਲੱਗਿਆ, ਭਾਈ ਇਹ ਘਰ ਮੈਂ ਤੇਰੇ ਮੁੰਡੇ ਦੇ ਨਾਂ ਕਰਵਾ ਦਿਊਂ, ਮੈਂ ਜਸਦੀਪ ਨੂੰ ਕਹਿ ਦੇਵਾਂਗਾ ਕਿ ਉਹ ਇੱਥੇ ਨਾ ਆਵੇ, ਅਸੀਂ ਉਸ ਨਾਲ ਨਹੀਂ ਵਰਤਣਾ। ਤੇ ਮਨਪ੍ਰੀਤ ਦੇ ਬੇਬੇ ਬਾਪੂ ਨੇ ਵੀ ਕਹਿ ਦਿੱਤਾ ਕਿ ਹਰਲੀਨ ਨਾਲ ਸਾਡਾ ਹੁਣ ਕੋਈ ਰਿਸ਼ਤਾ ਨਹੀਂ, ਉਸਨੂੰ ਵੀ ਅਸੀਂ ਹੁਣ ਘਰ ਨਹੀਂ ਵਾੜਨਾ, ਉਹ ਉੱਥੇ ਹੀ ਰਹੇ। ਉਹ ਸਾਰੇ ਫਿਰ ਇਕੱਠੇ ਹੋ ਕੇ ਹਰਲੀਨ ਦੇ ਘਰ ਗਏ। ਜਸਦੀਪ ਵੀ ਉੱਥੇ ਹੀ ਸੀ। ਉਹਨਾਂ ਦੋਹਾਂ ਦੇ ਮੂੰਹ 'ਤੇ ਸਾਰੀ ਗੱਲਬਾਤ ਹੋਈ। ਉਹਨਾਂ ਦੋਹਾਂ ਦੇ ਮੂੰਹ 'ਤੇ ਕੋਈ ਦੁੱਖ ਨਹੀਂ ਸੀ। ਜਿਹਨੇ ਜੋ ਵੀ ਕਿਹਾ ਉਹਨਾਂ ਨੇ ਚੁੱਪਚਾਪ ਮੰਨ ਲਿਆ। ਮਨਪ੍ਰੀਤ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ, ਪਰ ਫਿਰ ਵੀ ਉਸਨੇ ਸਭ ਕੁਝ ਹੌਸਲੇ ਨਾਲ ਬਰਦਾਸ਼ਤ ਕੀਤਾ ਕਿਉਂਕਿ ਉਸਨੇ ਆਪਣੇ ਬੱਚੇ ਵੀ ਦੇਖਣੇ ਸਨ ਜਿਨ੍ਹਾਂ ਦਾ ਉਸ ਤੋਂ ਇਲਾਵਾ ਕੋਈ ਨਹੀਂ ਸੀ। ਮਨਪ੍ਰੀਤ ਹਰਲੀਨ ਦੇ ਮੂੰਹ ਵੱਲ ਵੇਖਦੀ ਰਹੀ, ਜਿਹੜੀ ਜਸਦੀਪ ਦੇ ਮੋਢੇ ਨਾਲ ਮੋਢਾ ਜੋੜ ਕੇ ਬੈਠੀ ਸੀ ਕਿ ਅਸੀਂ ਦੋਵੇਂ ਭੈਣਾਂ ਇੱਕੋ ਮਾਂ ਦੀਆਂ ਜਾਈਆਂ, ਇੱਕੋ ਪਿਓ ਦਾ ਖੂਨ ਸਾਡੇ ਅੰਦਰ, ਫਿਰ ਵੀ ਉਸਨੇ ਮੇਰੇ ਨਾਲ ਐਡਾ ਵੱਡਾ ਧੋਖਾ ਕੀਤਾ, ਸਭ ਕੁਝ ਖਤਮ ਹੋ ਗਿਆ ਤੇ ਉਹ ਘਰ ਵਾਪਸ ਆ ਗਏ। ਹਰਲੀਨ ਤੇ ਜਸਦੀਪ ਦੇ ਮੂੰਹ 'ਤੇ ਭੋਰਾ ਵੀ ਦੁੱਖ ਨਹੀਂ ਸੀ ਕਿ ਅਸੀਂ ਗਲਤ ਕੀਤਾ। ਉਹਨਾਂ ਨੂੰ ਮਨਪ੍ਰੀਤ ਤੇ ਘਰ ਵਾਲਿਆਂ ਦਾ ਫੈਸਲਾ ਮਨਜ਼ੂਰ ਸੀ। ਉਸ ਤੋਂ ਬਾਅਦ ਜਸਦੀਪ ਕਦੇ ਵੀ ਪਿੰਡ ਨਾ ਆਇਆ ਤੇ ਨਾ ਹੀ ਹਰਲੀਨ ਪੇਕੇ ਘਰ ਗਈ। ਜਸਦੀਪ ਦੀ ਅੱਧੀ ਤਨਖਾਹ ਚੜ੍ਹੇ ਮਹੀਨੇ ਮਨਪ੍ਰੀਤ ਦੇ ਖਾਤੇ ਵਿੱਚ ਆਉਣ ਲੱਗੀ ਤੇ ਉਹ ਆਪਣੇ ਸਹੁਰੇ ਘਰ ਰਹਿ ਕੇ ਆਪਣੇ ਬੱਚੇ ਪਾਲਣ ਲੱਗੀ। ਉਸ ਆਦਮੀ ਨੇ ਮੁੜ ਕੇ ਕਦੇ ਆਪਣੇ ਬੱਚੇ ਵੀ ਨਹੀਂ ਦੇਖੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ।